ਸਾਰੇ ਹੀ ਸਟੂਡੈਂਟਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਟੂਡੈਂਟ, ਅੱਜ ਮੈਂ ਤੁਹਾਡੇ ਸਾਹਮਣੇ ਬਾਰ੍ਹਵੀਂ ਜਮਾਤ ਦਾ ਸਾਹਿਤ ਬੋਧ ਕਿਤਾਬ ਦਾ ਕੁਐਸਚਨ ਆ, ਨਾਵਲ ਸਾਹਿਤ ਰੂਪ ਆ, ਠੀਕ ਆ, ਉਹਨੂੰ ਐਕਸਪਲੇਨ ਕਰਨ ਜਾ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਜਾਊਗਾ, ਤੇ ਅਗਰ ਤੁਹਾਨੂੰ ਸਮਝ ਆ ਜਾਂਦਾ, ਸਾਰੇ ਸਟੂਡੈਂਟਸ ਨੇ ਇਹਨੂੰ ਲਾਈਕ ਜ਼ਰੂਰ ਕਰਨਾ ਤੇ ਸ਼ੇਅਰ ਜ਼ਰੂਰ ਕਰਨਾ ਆਪਣੇ ਫਰੈਂਡਸ ਦੇ ਨਾਲ, ਠੀਕ ਆ। ਬੇਟਾ ਦੇਖੋ, ਸਾਹਿਤ ਰੂਪ ਨਾ ਤੁਹਾਡੀ ਕਿਤਾਬ ਦੇ ਵਿੱਚ ਨੌ ਦਿੱਤੇ ਹੋਏ ਆ, ਤੇ ਨੌਆਂ ਨੌ ਸਾਹਿਤ ਰੂਪ ਦੇ ਵਿੱਚੋਂ ਤੁਸੀਂ ਪਹਿਲੇ ਪੰਜ ਸਾਹਿਤ ਰੂਪ ਚੰਗੀ ਤਰ੍ਹਾਂ ਕਰ ਲਓ, ਤੁਹਾਨੂੰ ਪੇਪਰ ਦੇ ਵਿੱਚ ਇੱਕ ਜ਼ਰੂਰ ਮਿਲ ਜਾਊਗਾ, ਠੀਕ ਆ ਬੇਟਾ। ਮੇਰੀ ਗੱਲ ਨੂੰ ਧਿਆਨ ਨਾਲ ਸੁਣ ਲੈਣਾ। ਪਹਿਲੇ ਪੰਜ ਸਾਹਿਤ ਰੂਪ ਚੰਗੀ ਤਰ੍ਹਾਂ ਕਰ ਲਿਓ ਤੁਸੀਂ ਯਾਦ, ਔਰ ਇਹ ਜ਼ਰੂਰੀ ਕੁਐਸਚਨ ਆ, ਆਣਾ ਹੀ ਆਣਾ ਕੁਐਸਚਨ ਆ, ਤੁਸੀਂ ਛੱਡ ਕੇ ਨਹੀਂ ਆਣਾ ਇਹਨੂੰ। ਜਿੰਨੇ ਵੀ ਨੰਬਰ ਦਾ ਆਊਗਾ ਤੁਹਾਨੂੰ ਲਿਖ ਕੇ ਜ਼ਰੂਰ ਆਣਾ। ਪਹਿਲੇ ਪੰਜ ਕੁਐਸਚਨ ਤੁਸੀਂ ਰੈਡੀ ਕਰ ਲਓ। ਮੈਂ ਦੋ ਕੁਐਸਚਨ ਪਹਿਲਾਂ ਕਰਾ ਚੁੱਕੀ ਆ, ਉਹਦੇ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਪਾ ਦੂੰਗੀ, ਤੁਸੀਂ ਉੱਥੋਂ ਚੈੱਕ ਕਰ ਲੈਣਾ, ਠੀਕ ਆ ਬੇਟਾ। ਜ਼ਿਆਦਾ ਟਾਈਮ ਨਾ ਲੈਂਦੇ ਹੋਏ ਕਰੀਏ ਸਟਾਰਟ। ਹਾਂਜੀ ਬੇਟਾ, ਨਾਵਲ। ਸਭ ਤੋਂ ਪਹਿਲਾਂ ਜਿਹੜਾ ਨਾਵਲ ਸ਼ਬਦ ਆ ਕਿੱਥੋਂ ਆਇਆ, ਠੀਕ ਆ, ਉਹਦੇ ਬਾਰੇ ਗੱਲ ਕਰਦੇ ਆ। ਪਰਿਭਾਸ਼ਾ ਇਹਦੀ ਕੀ ਆ? ਨਾਵਲ ਸ਼ਬਦ ਅੰਗਰੇਜ਼ੀ ਭਾਸ਼ਾ ਦੇ ਸ਼ਬਦ Novel ਦਾ ਸਮਾਨ ਅਰਥੀ ਹੈ, ਠੀਕ ਹੈ, ਮਤਲਬ ਅੰਗਰੇਜ਼ੀ ਚ ਉਹਨੂੰ Novel ਕਹਿੰਦੇ ਆ, ਜਿਸ ਦੀ ਸਿਰਜਣਾ ਲਾਤੀਨੀ ਭਾਸ਼ਾ ਦੇ ਸ਼ਬਦ ਨੋਵੇਲਾ ਤੋਂ ਹੋਈ ਹੈ, ਜੋ ਸੋਚੀ ਜਾਂ ਤਾਜ਼ਾ ਬੀਤੀ ਘਟਨਾ ਦੇ ਬਿਆਨ ਦਾ ਅਰਥ ਦਿੰਦਾ ਹੈ। ਮਤਲਬ ਕਿ ਨੋਵੇਲਾ ਦਾ ਕੀ ਅਰਥ ਹੈ ਬੇਟਾ? ਜਾਂ ਤਾਂ ਸੋਚੀ ਹੋਈ ਜਾਂ ਫਿਰ ਜਿਹੜੀ ਕੋਈ ਤਾਜ਼ਾ ਘਟਨਾ ਬੀਤੀ ਹੋਈ ਆ ਵੀ ਉਹਦਾ ਬਿਆਨ, ਉਹਦਾ ਮਤਲਬ ਇਹ ਹੁੰਦਾ। ਨਾਵਲ ਆਧੁਨਿਕ ਕਾਲ ਦਾ ਪ੍ਰਮੁੱਖ ਸਾਹਿਤ ਰੂਪ ਹੈ, ਠੀਕ ਆ, ਇਹ ਲਾਈਨ ਜ਼ਰੂਰ ਲਿਖਣੀ ਹੈ ਤੁਸੀਂ। ਨਾਵਲ ਵਿੱਚ ਘਟਨਾਵਾਂ ਦਾ ਬਿਉਂਤਬੱਧ ਬਿਆਨ ਹੁੰਦਾ ਹੈ, ਜਿਹੜੀਆਂ ਇੱਕ ਜਾਂ ਕਈ ਪਾਤਰਾਂ ਨਾਲ ਵਾਪਰੀਆਂ ਹੋਈਆਂ ਹੁੰਦੀਆਂ ਹਨ, ਠੀਕ ਆ ਬੇਟਾ। ਇਹ ਤੁਹਾਡਾ ਮਤਲਬ ਤੁਸੀਂ ਪਹਿਲੇ ਪੈਰੇ 'ਚ ਇੰਨੀਆਂ ਕੁ ਲਾਈਨਾਂ ਲਿਖਣੀਆਂ। ਇਹ ਕੁਐਸਚਨ ਮੈਂ ਤੁਹਾਨੂੰ ਐਜੂਕੇਅਰ ਐਪ ਤੋਂ ਕਰਾ ਰਹੀ ਹਾਂ, ਤੁਸੀਂ ਐਸੇ ਤਰ੍ਹਾਂ ਲਿਖ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈਗੀ, ਠੀਕ ਆ ਬੇਟਾ। ਅਗਲਾ ਪੈਰਾ, ਅੰਗਰੇਜ਼ੀ ਨਾਵਲਕਾਰ ਵਾਲਟਰ ਸਕਾਟ ਨੇ ਕਿਹਾ ਹੈ ਕਿ ਨਾਵਲ ਇੱਕ ਅਜਿਹਾ ਰੋਜ਼ਨਾਮਚਾ ਹੈ ਜਿਸ ਵਿੱਚ ਸਾਡੀਆਂ ਗੱਲਾਂ ਦਾ ਜ਼ਿਕਰ ਹੋਵੇ ਅਤੇ ਪਾਤਰ ਅਜਿਹੇ ਹੋਣ ਜਿਨ੍ਹਾਂ ਨੂੰ ਅਸੀਂ ਹਰੇਕ ਗਲੀ ਦੇ ਮੋੜ ਤੇ ਦੇਖ ਸਕੀਏ, ਠੀਕ ਆ। ਇਹ ਤੁਸੀਂ ਇਹਦੀਆਂ ਦੋ ਡੈਫੀਨੇਸ਼ਨ ਲਿਖਣੀਆਂ। ਇੱਕ ਤਾਂ ਵਾਲਟਰ ਸਕਾਟ ਨੇ ਕਿਹਾ ਵੀ ਨਾਵਲ ਇੱਕ ਅਜਿਹਾ ਰੋਜ਼ਨਾਮਚਾ ਹੈ। ਰੋਜ਼ਨਾਮਚਾ ਮਤਲਬ ਵੀ ਜਿਹੜੀ ਚੀਜ਼ ਰੋਜ਼ ਹੁੰਦੀ ਆ, ਜਿਸ ਵਿੱਚ ਸਾਡੀਆਂ ਗੱਲਾਂ ਦਾ ਜ਼ਿਕਰ ਹੋਵੇ ਤੇ ਪਾਤਰ ਆ ਜਿਹੜੇ ਉਹ ਅਜਿਹੇ ਹੋਣ ਜਿਹੜੇ ਸਾਨੂੰ ਹਰੇਕ ਗਲੀ ਦੇ ਮੋੜ ਤੇ ਦਿਖਦੇ ਹੋਣ। ਫਿਰ ਪ੍ਰਿੰਸੀਪਲ ਸੰਤ ਸਿੰਘ ਸੇਖੋਂ ਬਾਰੇ ਲਿਖਿਆ ਉਹਨਾਂ ਨੇ, ਨਾਵਲ ਨੂੰ ਗਦ ਬਿਰਤਾਂਤ ਵਿੱਚ ਕਿਸੇ ਵਿਸ਼ੇਸ਼ ਘਟਨਾ ਪ੍ਰਬੰਧ ਨੂੰ ਵਿਆਪਕ ਰੂਪ ਦੇਣ ਵਾਲੀ ਕਲਾ ਕਿਹਾ ਹੈ। ਦੇਖੋ ਬੇਟਾ, ਉਹ ਕੀ ਕਹਿੰਦੇ ਆ, ਪ੍ਰਿੰਸੀਪਲ ਸੰਤ ਸਿੰਘ ਸੇਖੋਂ ਕਹਿੰਦੇ ਵੀ ਜਿਹੜਾ ਨਾਵਲ ਆ ਨਾ, ਗਦ ਬਿਰਤਾਂਤ, ਗਦ ਮਤਲਬ ਦੇਖੋ ਨਿੱਕੀ ਕਹਾਣੀ, ਕਾਂਗੀ, ਠੀਕ ਆ, ਮਤਲਬ ਇਹ ਜਿਹੜੇ ਸਾਹਿਤ, ਕਵਿਤਾ ਨੂੰ ਛੱਡ ਕੇ ਇਹਨਾਂ ਨੂੰ ਗਦ ਬਿਰਤਾਂਤ ਕਿਹਾ ਜਾਂਦਾ। ਬਿਰਤਾਂਤ ਮਤਲਬ ਵਿਆਖਿਆ, ਠੀਕ ਆ। ਗਦ ਬਿਰਤਾਂਤ ਕਰਨ ਉਹਨਾਂ ਨੇ ਨਾਵਲ ਨੂੰ ਗਦ ਬਿਰਤਾਂਤ ਵਿੱਚ ਕਿਸੇ ਵਿਸ਼ੇਸ਼ ਘਟਨਾ ਪ੍ਰਬੰਧ ਨੂੰ, ਵੀ ਕੋਈ ਘਟਨਾ ਵਾਪਰੀ ਆ, ਉਹਨੂੰ ਵਿਆਪਕ ਰੂਪ ਦੇਣ ਵਾਲੀ ਕਲਾ ਕਿਹਾ ਵਾ, ਠੀਕ ਆ, ਯਾਦ ਰੱਖਣਾ। ਉਸ ਤੋਂ ਬਾਅਦ ਬੇਟਾ ਅਗਲਾ ਕੁਛ, ਅਗਲੀ ਪੈਰਾ, ਤੁਸੀਂ ਇਹ ਦੋ ਪੈਰੇ ਹੋ ਗਏ ਇਹਦੇ, ਦੋ ਪੈਰਿਆਂ ਦੇ ਵਿੱਚ ਤੁਸੀਂ ਇਹਦੀ ਪਰਿਭਾਸ਼ਾ ਕੰਪਲੀਟ ਕਰ ਦੇਣੀ ਆ। ਉਸ ਤੋਂ ਬਾਅਦ ਆਪਾਂ ਸ਼ੁਰੂ ਕਰਨਾ ਤੱਤ, ਨਾਵਲ ਦੇ ਤੱਤ। ਨਾਵਲ ਦੇ ਤੱਤ ਸਮੁੱਚੇ ਤੌਰ ਤੇ ਸਾਹਿਤ ਦੀ ਅਜਿਹੀ ਕਿਰਤ ਸਿਰਜਦੇ ਹਨ। ਦੇਖੋ ਬੇਟਾ, ਤੱਤ ਦਾ ਕੀ ਮਤਲਬ ਹੁੰਦਾ? ਵੀ ਉਹਦੇ ਵਿਸ਼ੇਸ਼ ਵਿਸ਼ੇਸ਼ ਗੱਲਾਂ, ਠੀਕ ਆ, ਮਤਲਬ ਜਿਨ੍ਹਾਂ ਨੂੰ ਮਿਲ ਕੇ ਨਾਵਲ ਬਣਿਆ, ਜਿਹੜੀਆਂ ਗੱਲਾਂ ਨੂੰ ਮਿਲ ਕੇ ਨਾਵਲ ਬਣਿਆ, ਠੀਕ ਆ। ਨਾਵਲ ਦੇ ਤੱਤ ਸਮੁੱਚੇ ਤੌਰ ਤੇ ਸਾਹਿਤ ਦੀ ਅਜਿਹੀ ਕਿਰਤ ਸਿਰਜਦੇ ਹਨ ਜਿਸ ਰਾਹੀਂ ਵਿਚਾਰਾਂ ਦੇ ਪ੍ਰਗਟਾਓ ਸੰਭਵ ਹੁੰਦਾ ਹੈ, ਠੀਕ ਆ, ਜਿਸ ਰਾਹੀਂ ਵਿਚਾਰਾਂ ਦਾ ਪ੍ਰਗਟਾਓ ਸੰਭਵ ਹੁੰਦਾ ਹੈ ਅਤੇ ਕਿਰਤ ਸਾਹਿਤਿਕ ਅਰਥ ਗ੍ਰਹਿਣ ਕਰਦੀ ਹੈ। ਠੀਕ ਆ ਬੇਟਾ, ਇਹਨੂੰ ਸਮਝਣ ਦੀ ਕੋਸ਼ਿਸ਼ ਕਰਨਾ ਵੀ ਜਿਹੜੇ ਨਾਵਲ ਦੇ ਤੱਤ ਆ ਉਹ ਸਮੁੱਚੇ ਤੌਰ ਤੇ ਸਾਹਿਤ ਦੀ ਅਜਿਹੀ ਕਿਰਤ ਸਿਰਜਦੇ ਆ, ਮਤਲਬ ਅਜਿਹਾ ਕੰਮ ਕਰਦੇ ਆ ਜਿਸ ਜਿਹਦੇ ਨਾਲ ਕੀ ਹੁੰਦਾ, ਜਿਹੜਾ ਵਿਚਾਰ ਆ ਉਹਨਾਂ ਦਾ ਪ੍ਰਗਟਾਓ ਆ ਜਿਹੜਾ ਉਹ ਸੰਭਵ ਹੁੰਦਾ ਵਾ ਅਤੇ ਸਾਹਿਤ ਅਤੇ ਕਿਰਤ ਸਾਹਿਤਿਕ ਅਰਥ ਗ੍ਰਹਿਣ ਕਰਦੀ ਹੈ। ਭਾਵ ਉਹ ਜਿਹੜਾ ਲਿਖਿਆ ਗਿਆ, ਜਿਹੜੀ ਉਹ ਰਾਈਟਿੰਗ ਲਿਖੀ ਗਈ, ਜਿਹੜੀ ਰਚਨਾ ਲਿਖੀ ਗਈ ਆ, ਉਹ ਸਾਹਿਤਿਕ ਅਰਥ ਗ੍ਰਹਿਣ ਕਰਦੀ ਆ। ਨਾਵਲ ਦੇ ਤੱਤ, ਠੀਕ ਆ, ਕਿਹੜੇ ਕਿਹੜੇ ਆ? ਸਭ ਤੋਂ ਪਹਿਲਾਂ ਨਾਵਲ ਦਾ ਪਹਿਲਾ ਤੱਤ ਹੈਗਾ ਬੇਟਾ ਕਥਾਨਕ ਜਾਂ ਗੋਂਦ ਜਾਂ ਪਲਾਟ। ਹੁਣ ਸਭ ਤੋਂ ਪਹਿਲਾਂ ਤੁਹਾਨੂੰ ਕਥਾਨਕ ਪਤਾ ਹੋਣਾ ਚਾਹੀਦਾ ਵੀ ਕਿਹਨੂੰ ਕਹਿੰਦੇ ਆ, ਠੀਕ ਆ। ਦੇਖੋ, ਕਥਾਨਕ ਦਾ ਮਤਲਬ ਤੁਹਾਨੂੰ ਨਾ ਮੈਂ ਸਿੰਪਲ ਜੇ ਵਰਡ 'ਚ ਸਮਝਾਨੀ ਆ। ਦੇਖੋ, ਜਿਵੇਂ ਇੱਕ ਮਾਲੀ ਹੁੰਦਾ, ਠੀਕ ਆ, ਉਹ ਅਲੱਗ-ਅਲੱਗ ਕਿਆਰੀਆਂ ਦੇ ਵਿੱਚੋਂ ਨਾ ਫੁੱਲ ਚੁੱਗ ਕੇ ਲੈ ਕੇ ਆਉਂਦਾ ਤੇ ਉਹਦਾ ਗੁਲਦਸਤਾ ਬਣਾ ਦਿੰਦਾ, ਠੀਕ ਆ। ਉਸੇ ਤਰ੍ਹਾਂ ਇੱਕ ਜਿਹੜਾ ਨਾਵਲਕਾਰ ਹੁੰਦਾ ਉਹ ਜੀਵਨ ਦੇ ਵਿੱਚੋਂ ਵੱਖ-ਵੱਖ ਘਟਨਾਵਾਂ ਚੁਣਦਾ ਵਾ ਤੇ ਕਥਾਨਕ ਬਣਾ ਲੈਂਦਾ, ਠੀਕ ਆ ਬੇਟਾ। ਇਹ ਤੁਸੀਂ ਪਹਿਲੀਆਂ ਦੋ ਲਾਈਨਾਂ 'ਚ ਲਿਖ ਸਕਦੇ ਹੋ ਇਸ ਗੱਲ ਨੂੰ, ਠੀਕ ਆ। ਆ ਆ ਲਿਖ ਕੇ ਨਾ ਵੀ ਜਿਹੜਾ ਕਥਾਨਕ ਆ ਨਾਵਲ ਦਾ ਮਹੱਤਵਪੂਰਨ ਤੱਤ ਹੈ।
ਹਾਂ, ਇੰਨਾ ਲਿਖ ਕੇ ਉਸ ਤੋਂ ਬਾਅਦ ਤੁਸੀਂ ਇਹ ਮਾਲੀ ਵਾਲੀ ਐਗਜ਼ਾਮਪਲ ਲਿਖ ਸਕਦੇ ਹੋ। ਫਿਰ ਬੇਟਾ, ਇੱਕ ਹੋਰ ਤੁਹਾਨੂੰ ਮੈਂ ਸਮਝਾਵਾਂ ਵੀ ਕਥਾਨਕ ਹੁੰਦਾ ਕੀ ਆ। ਦੇਖੋ, ਜਿਵੇਂ ਇੱਕ ਸੈਂਟੈਂਸ ਆ, ਰਾਜਾ ਮਰ ਗਿਆ, ਰਾਣੀ ਮਰ ਗਈ, ਠੀਕ ਆ। ਇਹ ਹੈਗਾ ਸਧਾਰਨ ਕਥਾ, ਸਧਾਰਨ ਵਾਕ ਕਹਿ ਸਕਦੇ ਹਾਂ, ਠੀਕ ਆ, ਸਧਾਰਨ ਕਥਾ ਹੈ। ਪਰ ਰਾਜਾ ਮਰ ਗਿਆ, ਫਿਰ ਉਹਦੇ ਦੁੱਖ ਵਿੱਚ ਰਾਣੀ ਮਰ ਗਈ, ਠੀਕ ਆ। ਮਤਲਬ ਕਿ ਇਹਨੂੰ ਸਿੰਪਲ ਨਹੀਂ ਕਹਿਣਾ ਵੀ ਰਾਜਾ ਮਰ ਗਿਆ, ਫਿਰ ਉਹਦੇ ਦੁੱਖ ਦੇ ਵਿੱਚ ਰਾਣੀ ਮਰ ਗਈ। ਇਹ ਕੀ ਆ? ਕਥਾਨਕ ਆ। ਉਮੀਦ ਕਰਦੀ ਹਾਂ ਤੁਹਾਨੂੰ ਕਥਾਨਕ ਵਾਲਾ ਪੁਆਇੰਟ ਸਮਝ ਆ ਗਿਆ ਹੋਊਗਾ। ਉਸ ਤੋਂ ਬਾਅਦ ਬੇਟਾ, ਇਹਨੂੰ ਤੁਸੀਂ ਇਸ ਐਜ਼ it is ਲਿਖ ਸਕਦੇ ਹੋ। ਇਸ ਨੂੰ ਗੋਂਦ ਤੇ ਪਲਾਟ ਵੀ ਕਿਹਾ ਜਾਂਦਾ ਹੈ, ਠੀਕ ਆ। ਕਥਾਨਕ ਅੰਦਰ ਨਾਵਲਕਾਰ ਘਟਨਾਵਾਂ ਚੁਣ ਕੇ, ਠੀਕ ਆ, ਨਾਵਲੀ ਗੁੰਝਲਾਂ ਦੀ ਸਿਰਜਣਾ ਕਰਦਾ ਹੈ ਤੇ ਬਾਅਦ ਵਿੱਚ ਗੁੰਝਲ ਨੂੰ ਸੁਲਝਾਉਂਦਾ ਹੋਇਆ ਨਾਵਲ ਦਾ ਵਿਸਥਾਰ ਕਰਦਾ ਹੈ, ਠੀਕ ਆ ਬੇਟਾ। ਇਹੀ ਇਹੀ ਮੇਨ ਕਥਾਨਕ ਹੈ ਇਹਦਾ। ਕਥਾਨਕ ਨੂੰ ਤਿਆਰ ਕਰਨ ਲਈ ਕੋਈ ਖਾਸ ਨਿਯਮ ਪੇਸ਼ ਨਹੀਂ ਕੀਤਾ ਜਾਂਦਾ, ਸਗੋਂ ਜਿਵੇਂ ਜਿਵੇਂ ਘਟਨਾਵਾਂ ਦੀ ਲੜੀ ਚੱਲਦੀ ਹੈ, ਕਥਾਨਕ ਦੀ ਸਿਰਜਣਾ ਹੁੰਦੀ ਰਹਿੰਦੀ ਹੈ। ਠੀਕ ਆ ਬੇਟਾ, ਉਮੀਦ ਕਰਦੀ ਹਾਂ ਤੁਹਾਨੂੰ ਕਥਾਨਕ ਵਾਲਾ ਪੁਆਇੰਟ ਸਮਝ ਆ ਗਿਆ ਹੋਊਗਾ। ਦੂਸਰਾ ਤੱਤ ਹੈਗਾ ਬੇਟਾ ਪਾਤਰ ਉਸਾਰੀ। ਪਾਤਰ ਉਸਾਰੀ ਕਰਨ ਸਮੇਂ ਲੇਖਕ ਨੂੰ ਕਈ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ, ਠੀਕ ਆ। ਜਿਵੇਂ ਕਿ ਨਾਵਲਕਾਰ ਆ ਜਿਹੜਾ, ਉਹ ਪਾਤਰਾਂ ਨੂੰ ਆਪਣੀ ਕਲਪਨਾ ਰਾਹੀਂ ਸੰਜੀਵ ਰੂਪ ਦੇ ਸਕਿਆ ਹੈ ਕਿ ਨਹੀਂ। ਵੀ ਨਾਵਲ ਜਿਹੜਾ ਨਾਵਲਕਾਰ ਆ ਨਾ, ਉਹ ਪਾਤਰਾਂ ਨੂੰ ਐਵੇਂ ਪੇਸ਼ ਕਰੇ ਵੀ ਉਹ ਅਸਲੀ ਹੀ ਲੱਗਣ, ਠੀਕ ਆ। ਕੀ ਉਹ ਸਾਰੇ ਪਾਤਰ ਆਪਣੇ ਵਿਵਹਾਰ ਰਾਹੀਂ ਅਸਲੀ ਜ਼ਿੰਦਗੀ ਦੀ ਪਰਤੋਂ ਸਿਰਜਦੇ ਆ ਜਾਂ ਕਿਸੇ ਜਗਤ ਦੀ ਸਿਰਜਣਾ ਕਰਨ ਦੀ ਕੋਸ਼ਿਸ਼ ਕਰਦੇ ਆ? ਨਾਵਲਕਾਰ ਉਨਾ ਹੀ ਮਹਾਨ ਹੋਊਗਾ ਜਿੰਨੀ ਸਫਲ ਉਹ ਪਾਤਰ ਉਸਾਰੀ ਕਰ ਸਕੂਗਾ। ਮੇਨਲੀ ਬੇਟਾ, ਇੱਥੇ ਤੁਹਾਨੂੰ ਸਮਝਣ ਦੀ ਕੀ ਲੋੜ ਆ ਵੀ ਪਾਤਰ ਉਸਾਰੀ ਆ ਜਿਹੜਾ, ਉਹ ਨਾਵਲ ਦਾ ਬਹੁਤ ਮਹੱਤਵਪੂਰਨ ਤੱਤ ਆ, ਠੀਕ ਆ। ਜਿਹੜੇ ਪਾਤਰ ਆ, ਜਿਨ੍ਹਾਂ ਰਾਹੀਂ ਨਾਵਲਕਾਰ ਨੇ ਨਾਵਲ ਨੂੰ ਪੇਸ਼ ਕਰਨਾ ਵਾ, ਠੀਕ ਆ, ਉਹ ਪਾਤਰ ਬਿਲਕੁਲ ਅਸਲੀ ਜ਼ਿੰਦਗੀ ਨਾਲ ਸੰਬੰਧਿਤ ਹੋਣੇ ਚਾਹੀਦੇ, ਵੀ ਇਸ ਤਰ੍ਹਾਂ ਦੇ ਲੱਗਣੇ ਚਾਹੀਦੇ ਆ ਵੀ ਉਹ ਬਿਲਕੁਲ ਸੰਜੀਵ ਪਾਤਰ ਆ, ਠੀਕ ਆ, ਅਸਲੀ ਜ਼ਿੰਦਗੀ ਵਰਗੇ ਹੀ ਲੱਗਣੇ ਚਾਹੀਦੇ ਆ। ਤੇ ਨਾਵਲਕਾਰ ਓਨਾ ਹੀ ਮਹਾਨ ਹੋਊਗਾ ਜਿੰਨੀ ਸਫਲ ਉਹ ਪਾਤਰ ਉਸਾਰੀ ਕਰ ਸਕੂਗਾ। ਤੀਸਰਾ ਤੱਤ ਹੈਗਾ ਨਾਵਲ ਦਾ ਬੇਟਾ ਵਾਰਤਾਲਾਪ। ਵਾਰਤਾਲਾਪ ਕੀ ਹੁੰਦਾ? ਗੱਲਬਾਤ ਹੈ ਨਾ, ਜਿਹੜੀ ਜਿਹੜੇ ਨਾਵਲ ਦੇ ਵਿੱਚ ਪਾਤਰ ਆਪਸੀ ਗੱਲਬਾਤ ਕਰਦੇ ਆ, ਉਹਨੂੰ ਵਾਰਤਾਲਾਪ ਕਹਿੰਦੇ ਆ। ਨਾਵਲ ਵਿੱਚ ਵਾਰਤਾਲਾਪ ਪਾਤਰ ਉਸਾਰੀ ਕਰਨ ਅਤੇ ਕਥਾਨਕ ਨੂੰ ਸਿਰਜਣ ਵਿੱਚ ਪ੍ਰਮੁੱਖ ਰੋਲ ਅਦਾ ਕਰਦੇ ਹਨ।
ਵਾਰਤਾਲਾਪ ਹਮੇਸ਼ਾ ਸਥਾਨ ਤੇ ਪਾਤਰਾਂ ਦੇ ਸੁਭਾਵਾਂ ਅਨੁਸਾਰ ਹੀ ਹੁੰਦੀ ਹੈ। ਪਾਤਰ ਆਪਣੇ ਵਿਸ਼ੇਸ਼ ਖੇਤਰ, ਕਿੱਤੇ ਅਤੇ ਵਿੱਦਿਅਕ ਯੋਗਤਾ ਅਨੁਸਾਰ ਗੱਲਬਾਤ ਕਰਦੇ ਹਨ। ਠੀਕ ਆ ਬੇਟਾ, ਵਾਰਤਾਲਾਪ ਬਾਰੇ ਜੋ ਤੁਹਾਨੂੰ ਸਮਝ ਆਇਆ ਲਿਖ ਦੇਣਾ। ਮੈਂ ਪਹਿਲਾਂ ਤੁਸੀਂ ਇਹ ਵੀ ਲਿਖ ਸਕਦੇ ਹੋ ਵੀ ਵਾਰਤਾਲਾਪ ਕਿਹਨੂੰ ਕਹਿੰਦੇ ਆ। ਨਾਵਲ ਦੇ ਅੰਦਰ ਜਿਹੜੇ ਪਾਤਰ ਆ, ਉਹ ਆਪਸੀ ਜਿਹੜੀ ਗੱਲਬਾਤ ਕਰਦੇ ਆ, ਉਹਨੂੰ ਵਾਰਤਾਲਾਪ ਕਿਹਾ ਜਾਂਦਾ। ਠੀਕ ਆ, ਤੇ ਜਿਹੜੀ ਵਾਰਤਾਲਾਪ ਆ, ਉਹ ਹਮੇਸ਼ਾ ਪਾਤਰਾਂ ਦੇ ਸੁਭਾਵਾਂ ਦੇ ਅਨੁਸਾਰ ਹੁੰਦੀ ਆ ਤੇ ਜਿਹੜਾ ਉੱਥੇ ਸਥਾਨ ਆ ਜਾਂ ਜੋ ਐਟਮੋਸਫੇਅਰ ਆ, ਉਹਦੇ ਹਿਸਾਬ ਨਾਲ ਹੁੰਦੀ ਆ। ਠੀਕ ਆ ਬੇਟਾ, ਅਗਲਾ ਪੁਆਇੰਟ ਹੈਗਾ ਬੇਟਾ ਸਥਾਨਕ ਰੰਗਣ। ਨਾਵਲਕਾਰ ਆਪਣੀ ਰਚਨਾ ਸਮੇਂ ਸਮੁੱਚੇ ਬਿਰਤਾਂਤ ਦੀ ਸਿਰਜਣਾ ਵਿਸ਼ੇਸ਼ ਭੂਖੰਡ ਦੇ ਲੋਕਾਂ ਦੇ ਜੀਵਨ ਉੱਪਰ ਆਧਾਰਿਤ ਹੀ ਕਰਦਾ। ਇਹਦਾ ਕੀ ਮਤਲਬ ਆ ਵੀ ਜਿਹੜਾ ਨਾਵਲਕਾਰ ਆ, ਉਹ ਆਪਣੀ ਰਚਨਾ ਲਿਖਣ ਸਮੇਂ ਕੀ ਕਰਦਾ, ਜਿਹੜਾ ਸਮੁੱਚਾ ਮਤਲਬ ਵਿਆਖਿਆ ਕਰਦਾ ਜਿਹੜੀ, ਉਹ ਕਿਸੇ ਵਿਸ਼ੇਸ਼ ਭੂਖੰਡ, ਭੂਖੰਡ ਮਤਲਬ ਏਰੀਆ, ਖੇਤਰ, ਖੇਤਰ ਦੇ ਲੋਕਾਂ ਦੇ ਜੀਵਨ ਉੱਪਰ ਆਧਾਰਿਤ ਹੀ ਕਰਦਾ ਵਾ। ਲੋਕਾਂ ਦੇ ਸੁਭਾਅ ਦਾ ਵਿਸ਼ੇਸ਼ ਖਿੱਤੇ ਦੀ ਜੀਵਨ ਜਾਂਚ, ਰਹਿਣ ਸਹਿਣ, ਆਚਾਰ ਵਿਹਾਰ ਆਦਿ ਨਾਲ ਨਹੁੰ ਮਾਸ ਦਾ ਰਿਸ਼ਤਾ ਹੁੰਦਾ ਹੈ, ਜਿਸ ਕਰਕੇ ਸਥਾਨਕ ਰੰਗਣ ਨਾਵਲ ਵਿੱਚ ਪ੍ਰਮੁੱਖ ਸਥਾਨ ਹਾਸਲ ਕਰਦੀ ਹੈ। ਵੀ ਭਾਵ ਜਿਹੜੇ ਏਰੀਏ ਦੇ, ਜਿਹੜੇ ਖੇਤਰ ਦੇ ਲੋਕਾਂ ਲਈ ਇਹ ਨਾਵਲ ਲਿਖਿਆ ਗਿਆ ਵਾ, ਉੱਥੋਂ ਦੀ ਸਥਾਨਕ ਰੰਗਣ ਆ ਜਿਹੜੀ, ਉਹ ਨਾਵਲ ਦੇ ਵਿੱਚ ਝਲਕਣੀ ਚਾਹੀਦੀ ਆ। ਠੀਕ ਆ ਬੇਟਾ, ਇਹ ਸੀਗਾ ਤੁਹਾਡਾ ਚੌਥਾ ਤੱਤ। ਉਸ ਤੋਂ ਬਾਅਦ ਬੇਟਾ ਅਗਲਾ ਹੈਗਾ ਭਾਸ਼ਾ। ਦੇਖੋ ਬੇਟਾ, ਭਾਸ਼ਾ ਜਿਹੜਾ ਉਹ ਬਹੁਤ ਹੀ ਮਹੱਤਵਪੂਰਨ ਤੱਤ ਆ ਨਾਵਲ ਦਾ। ਨਾਵਲ ਵਿੱਚ ਵਰਤੀ ਜਾਣ ਵਾਲੀ ਭਾਸ਼ਾ ਨੂੰ ਦੋ ਭਾਗਾਂ ਵਿੱਚ ਵੰਡ ਸਕਦੇ ਹਾਂ। ਪਹਿਲੀ ਭਾਸ਼ਾ ਪਾਤਰਾਂ ਦੁਆਰਾ ਬੋਲੀ ਜਾਂਦੀ ਹੈ, ਦੂਜੀ ਨਾਵਲਕਾਰ ਵੱਲੋਂ ਬਿਰਤਾਂਤ ਸਿਰਜਣ ਸਮੇਂ ਵਰਤੀ ਜਾਣ ਵਾਲੀ ਭਾਸ਼ਾ। ਠੀਕ ਆ, ਯਾਦ ਰੱਖਣਾ, ਦੋ ਤਰ੍ਹਾਂ ਦੀ ਭਾਸ਼ਾ, ਇੱਕ ਤਾਂ ਜਿਹੜੀ ਪਾਤਰ ਵਰਤਦੇ ਆ, ਦੂਸਰੀ ਜਿਹੜੀ ਨਾਵਲਕਾਰ ਵਰਤਦਾ ਵਿਆਖਿਆ ਕਰਨ ਲਈ। ਭਾਸ਼ਾ ਦੀ ਵਰਤੋਂ ਸਮੇਂ ਲੇਖਕ ਨੂੰ ਅਜਿਹੀ ਭਾਸ਼ਾ ਦੀ ਵਰਤੋਂ ਕਰਨੀ ਚਾਹੀਦੀ ਆ ਜਿਸ ਨਾਲ ਨਾਵਲ ਦਾ ਸਾਹਿਤਿਕ ਪ੍ਰਭਾਵ ਖੰਡਿਤ ਨਾ ਹੋਵੇ। ਠੀਕ ਆ, ਭਾਵ ਕੀ ਆ ਵੀ ਇਹ ਸਾਹਿਤਿਕ ਤੌਰ ਤੇ ਰਚਨਾ ਜਿਹੜੀ ਆ ਉਹ ਸਫਲ ਹੋਵੇ। ਠੀਕ ਆ, ਬਸ ਇੰਨਾ ਹੀ ਲਿਖਣਾ ਤੁਸੀਂ ਭਾਸ਼ਾ ਦੇ ਵਿੱਚ। ਅਗਲਾ ਪੁਆਇੰਟ ਆ ਬੇਟਾ ਸ਼ੈਲੀ। ਨਾਵਲ ਅੰਦਰ ਕਈ ਪ੍ਰਕਾਰ ਦੀ ਸ਼ੈਲੀਗਤ ਵਿਧੀਆਂ ਦੀ ਵਰਤੋਂ ਕੀਤੀ ਜਾਂਦੀ ਆ, ਜਿਵੇਂ ਵਰਣਾਤਮਕ ਵਿਧੀ, ਬਿਰਤਾਂਤਕ ਵਿਧੀ, ਚੇਤਨ ਪ੍ਰਵਾਹ ਵਿਧੀ। ਠੀਕ ਆ, ਇਹ ਤਿੰਨ ਤਰ੍ਹਾਂ ਦੀਆਂ ਸ਼ੈਲੀ ਹੁੰਦੀ ਆ ਬੇਟਾ। ਲੇਖਕ ਇਹਨਾਂ ਵਿੱਚੋਂ ਕੋਈ ਵੀ ਵਿਧੀ ਲੈ ਕੇ ਆਪਣੇ ਗਲਪੀ ਸੰਸਾਰ ਦੀ ਸਿਰਜਣਾ ਕਰ ਸਕਦਾ ਹੈ। ਭਾਵ ਉਹ ਨਾਵਲ ਅੰਦਰ ਇਹਨਾਂ ਵਿੱਚੋਂ ਕੋਈ ਵੀ ਸ਼ੈਲੀ ਵਰਤ ਸਕਦਾ, ਠੀਕ ਆ, ਤੇ ਆਪਣੇ ਨਾਵਲ ਦੀ ਰਚਨਾ ਕਰ ਸਕਦਾ। ਅਗਲਾ ਪੁਆਇੰਟ ਆ ਬੇਟਾ ਉਦੇਸ਼।
ਦੇਖੋ, ਉਦੇਸ਼ ਕੀ ਹੁੰਦਾ? ਉਦੇਸ਼ ਆ ਜਿਹੜਾ ਕਿਸੇ ਵੀ ਰਚਨਾ ਲਈ ਬਹੁਤ ਜ਼ਰੂਰੀ ਹੁੰਦਾ। ਜਿਸ ਪ੍ਰਕਾਰ ਰੂਹ ਤੋਂ ਬਿਨਾਂ ਸਰੀਰ ਬੇਜਾਨ ਤੇ ਵਿਅਰਥ ਹੋ ਜਾਂਦਾ ਨਾ, ਉਸੇ ਪ੍ਰਕਾਰ ਉਦੇਸ਼ ਤੋਂ ਬਿਨਾਂ ਕੋਈ ਵੀ ਰਚਨਾ ਜਿਹੜੀ ਆ ਉਹ ਬੇਜਾਨ ਤੇ ਨਿਰਾਰਥਕ ਹੋ ਜਾਂਦੀ ਹੈ। ਦੇਖੋ, ਨਾਵਲ ਦਾ ਕੋਈ ਨਾ ਕੋਈ ਉਦੇਸ਼ ਹੋਣਾ ਜ਼ਰੂਰੀ ਹੈ। ਉਦੇਸ਼ ਤੋਂ ਬਿਨਾਂ ਰਚੇ ਗਏ ਨਾਵਲ ਨੂੰ ਨਾਵਲ ਮੰਨਣਾ ਯੋਗ ਨਹੀਂ, ਕਿਉਂਕਿ ਅਜਿਹੀ ਰਚਨਾ ਆਪਣੇ ਸਾਹਿਤਿਕ ਪ੍ਰਭਾਵ ਤੋਂ ਬੇਮੁਖ ਹੁੰਦੀ ਹੈ। ਜਿਸ ਤਰ੍ਹਾਂ ਰੂਹ ਤੋਂ ਬਿਨਾਂ ਸਰੀਰ ਬੇਜਾਨ ਹੋ ਜਾਂਦਾ ਹੈ, ਉਸੇ ਤਰ੍ਹਾਂ ਉਦੇਸ਼ ਤੋਂ ਬਿਨਾਂ ਜਿਹੜੀ ਨਾਵਲ ਆ ਉਹ ਵੀ ਬੇਜਾਨ ਅਤੇ ਵਿਅਰਥ ਹੋ ਜਾਂਦਾ ਹੈ, ਬੇਜਾਨ ਅਤੇ ਨਿਰਾਰਥਕ ਹੋ ਜਾਂਦੀ ਹੈ। ਠੀਕ ਆ ਬੇਟਾ, ਯਾਦ ਰੱਖਣਾ ਉਦੇਸ਼ ਬਹੁਤ ਜ਼ਰੂਰੀ ਆ ਕਿਸੇ ਵੀ ਰਚਨਾ ਦਾ। ਹਾਂਜੀ ਬੇਟਾ, ਇਹ ਹੋ ਗਏ ਤੁਹਾਡੇ ਛੇ ਸੱਤ ਪੁਆਇੰਟ ਹੋ ਗਏ। ਤੱਤ ਲਿਖਣੇ ਆ ਤੁਸੀਂ ਇਦਾਂ ਹੀ ਹੈਡਿੰਗ ਬਣਾ ਕੇ। ਉਸ ਤੋਂ ਬਾਅਦ ਤੁਸੀਂ ਲਾਸਟ ਤੇ ਇਸੇ ਤਰ੍ਹਾਂ ਲਿਖ ਸਕਦੇ ਹੋ। ਠੀਕ ਆ, ਪ੍ਰਮੁੱਖ ਨਾਵਲ। ਪ੍ਰਮੁੱਖ ਨਾਵਲ ਦੇ ਵਿੱਚ ਦੇਖੋ ਤੁਸੀਂ ਕੀ ਲਿਖ ਸਕਦੇ ਹੋ, ਜਿਵੇਂ ਸੁੰਦਰੀ ਆ, ਬਹੁਤ ਫੇਮਸ ਨਾਵਲ ਆ, ਭਾਈ ਵੀਰ ਸਿੰਘ ਨੇ ਲਿਖਿਆ। ਸ਼ਰਾਬ ਕੌਰ ਨਾਵਲ ਆ, ਡਾਕਟਰ ਚਰਨ ਸਿੰਘ ਨੇ ਲਿਖਿਆ। ਚਿੱਟਾ ਲਹੂ ਪਵਿੱਤਰ ਪਾਪੀ ਨਾਨਕ ਸਿੰਘ ਨੇ ਲਿਖਿਆ। ਮੜੀ ਦਾ ਦੀਵਾ ਗੁਰਦਿਆਲ ਸਿੰਘ ਨੇ ਲਿਖਿਆ। ਕੋਠੇ ਖੜਕ ਸਿੰਘ ਰਾਮ ਸਰੂਪ ਅਣਖੀ, ਰੋਹੀ ਬੀਆਬਾਨ ਕਰਮਜੀਤ ਖੁੱਸਾ। ਠੀਕ ਆ ਬੇਟਾ, ਇਹ ਤੁਸੀਂ ਲਿਖ ਸਕਦੇ ਹੋ। ਇਹਨਾਂ ਤੋਂ ਇਲਾਵਾ ਅਗਰ ਤੁਹਾਨੂੰ ਕੋਈ ਹੋਰ ਨਾਵਲ ਪਤਾ, ਤੁਸੀਂ ਉਹ ਵੀ ਲਿਖ ਸਕਦੇ ਹੋ ਤੇ ਇਸ ਤਰ੍ਹਾਂ ਤੁਸੀਂ ਕੁਐਸਚਨ the and ਕਰ ਸਕਦੇ ਹੋ। ਠੀਕ ਆ ਬੇਟਾ, ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਗਿਆ ਹੋਊਗਾ ਕੁਐਸਚਨ। ਸਮਝ ਆ ਜਾਂਦਾ ਤਾਂ ਇਹਨੂੰ ਲਾਈਕ ਜ਼ਰੂਰ ਕਰਨਾ, ਆਪਣੇ ਫਰੈਂਡਸ ਦੇ ਨਾਲ ਸ਼ੇਅਰ ਜ਼ਰੂਰ ਕਰਨਾ। ਓਕੇ ਬੇਟਾ, ਮਿਲਦੇ ਹਾਂ ਅਗਲੇ ਲੈਕਚਰ ਦੇ ਨਾਲ। ਧੰਨਵਾਦ।